Kisan ਦੋਸਤੋ, ਇਸ ਵਾਰ ਸੁਪਰ ਸੀਡਰ ਵਾਲੀ ਜੋ ਕਣਕ ਹੈ, ਉਹਦੇ ਵਿੱਚ ਗੁਲਾਬੀ ਸੁੰਡੀ ਦੀ ਸਮੱਸਿਆ ਕਾਫੀ ਜ਼ਿਆਦਾ ਇਸ ਸਾਲ ਜਿਹੜੀ ਦੇਖਣ ਨੂੰ ਮਿਲੀ ਹੈਗੀ ਆ। ਇਸ ਸਾਲ ਨਦੀਨ ਬਹੁਤ ਘੱਟ ਜਿਹੜੇ ਜੰਮੇ ਹੈਗੇ ਆ ਕਣਕ ਦੀ ਫਸਲ ਦੇ ਵਿੱਚ, ਕਿਉਂਕਿ ਇਸ ਸਾਲ ਜ਼ਮੀਨਾਂ ਜਿਹੜੀਆਂ ਖੁਸ਼ਕ ਸੀਗੀਆਂ ਅਤੇ ਪਿਛਲੇ ਸਾਲ ਜ਼ਿਆਦਾ ਗਿੱਲਾ ਵਾਹਣ ਵਾਹੁਣ ਦੇ ਨਾਲ ਜਿਹੜਾ ਨਦੀਨ ਕਾਫੀ ਉੱਗਿਆ ਸੀਗਾ। ਇਸ ਸਾਲ ਵਕੀਰਾ ਵਾਲਾ ਟੈਕਨੀਕਲ ਕਾਫੀ ਕਿਸਾਨ ਭਰਾਵਾਂ ਨੇ ਕੀਤਾ ਹੈਗਾ। ਅਤੇ ਹੁਣ ਕਿਸਾਨ ਭਰਾ ਗੁਲਾਬੀ ਸੁੰਡੀ ਤੋਂ ਕਾਫੀ ਜਿਹੜੇ ਇਨਸੈਕਟੀਸਾਈਡ, ਕੋਈ ਲੈਮੜਾ, ਕੋਈ ਪੰਜ ਸੌ ਪੰਜ, ਕੋਈ ਪ੍ਰੋਫੈਨੋਸੈਪਰ, ਕਿਸੇ ਨੇ ਕੋਰਾਜਨ ਦੀ ਸਪਰੇਅ ਕੀਤੀ, ਕਾਫੀ ਤਰ੍ਹਾਂ ਦੇ ਪੈਸਟੀਸਾਈਡ ਕਿਸਾਨ ਭਰਾਵਾਂ ਨੇ ਵਰਤੇ ਹੈਗੇ ਆ। ਅਤੇ ਜੇ ਤੁਹਾਡੇ ਕਣਕ ਦੀ ਫਸਲ ਦੇ ਵਿੱਚ ਗੁਲਾਬੀ ਸੁੰਡੀ ਦੀ ਸਮੱਸਿਆ ਆਈ ਤਾਂ ਤੁਸੀਂ ਕਿਹੜੀ ਦਵਾਈ ਵਰਤੀ ਹੈਗੀ ਜਿਸ ਦੇ ਨਾਲ ਰਿਜ਼ਲਟ ਤੁਹਾਨੂੰ ਚੰਗਾ ਮਿਲਿਆ ਹੈਗਾ? ਸਕਰੀਨ ਦੇ ਉੱਪਰ ਫੋਟੋ ਵੀ ਤੁਸੀਂ ਜਿਹੜੀ ਦੇਖ ਸਕਦੇ ਹੋ, ਕਿਉਂਕਿ ਗੁਲਾਬੀ ਦੀ ਸੁੰਡੀ ਦਾ ਹਮਲਾ ਸੁਪਰ ਸੀਡਰ ਵਾਲੀ ਕਣਕ ਦੇ ਵਿੱਚ ਕਾਫੀ ਜਿਹੜਾ ਦੇਖਣ ਨੂੰ ਮਿਲਦਾ ਹੈਗਾ। ਅਤੇ ਹੁਣ ਕਿਸਾਨ ਭਰਾ ਕਹਿੰਦੇ ਵੀ ਸਾਡੇ ਕਿਤੇ ਨਾ ਕਿਤੇ ਗੁਲਾਬੀ ਸੁੰਡੀ ਹੈਗੀ ਆ ਅਤੇ ਦਵਾਈ ਪਾਈ ਆ ਅਤੇ ਸੁੰਡੀ ਫਿਰਦੀ ਆ। ਉਹਦਾ ਆਪਾਂ ਨੂੰ ਕਿੱਥੋਂ ਪਤਾ ਲੱਗਣਾ ਵੀ ਦਵਾਈ ਪਾਉਣ ਤੋਂ ਬਾਅਦ ਇਹਨੇ ਨੁਕਸਾਨ ਕੀਤਾ ਜਾਂ ਨਾ? ਕਿਉਂਕਿ ਜਦੋਂ ਗੁਲਾਬੀ ਸੁੰਡੀ ਕਣਕ ਦੀ ਨਾੜ ਨੂੰ ਖਾਂਦੀ ਹੈ ਅਤੇ ਜਦੋਂ ਗੋਭ ਦੇ ਵਿੱਚ ਹੁੰਦੀ ਹੈ ਇਹ ਜੜ ਦੇ ਜੜ ਦੇ ਵਿੱਚ, ਹੁਣ ਕਿਉਂਕਿ ਕਣਕ ਦੀ ਫਸਲ ਛੋਟੀ ਹੈਗੀ ਆ ਅਤੇ ਜੜ ਦੇ ਵਿੱਚ ਜਿਹੜੀ ਗੁਲਾਬੀ ਸੁੰਡੀ ਬੈਠੀ ਹੈਗੀ ਆ। ਜੇ ਤੁਸੀਂ ਕੋਈ ਵੀ ਇਨਸੈਕਟੀਸਾਈਡ ਜਿਹੜਾ ਆਪਾਂ ਵਰਤਦੇ ਹੈਗੇ ਆ ਗੁਲਾਬੀ ਸੁੰਡੀ ਵਾਸਤੇ, ਉਹਦਾ ਤੁਸੀਂ ਇਸਤੇਮਾਲ ਕੀਤਾ, ਤੁਹਾਨੂੰ ਰਿਜ਼ਲਟ ਦਾ ਕਿੱਥੋਂ ਪਤਾ ਲੱਗਣਾ? ਜਦੋਂ ਦੇਖੋ ਸਕਰੀਨ ਦੇ ਉੱਪਰ ਗੁਲਾਬੀ ਸੁੰਡੀ ਜਿਹੜੀ ਚੱਲ ਰਹੀ ਆ, ਪਰ ਇਸ ਨੇ ਦੋ ਤਿੰਨ ਦਿਨ ਪਹਿਲਾਂ ਜਿਹੜਾ ਖਾਧਾ ਹੈਗਾ, ਉਹਦਾ ਮਲ ਮੂਤਰ ਵੀ ਕੀਤਾ ਹੈਗਾ। ਅਤੇ ਜਦੋਂ ਸੁੰਡੀ ਤਾਜ਼ਾ ਮਲ ਮੂਤਰ ਕਰਦੀ ਹੈਗੀ ਆ, ਆਪਾਂ ਸਵੇਰੇ ਜਾ ਕੇ ਦੇਖਦੇ ਹਾਂ, ਲੱਗਦਾ ਵੀ ਯਾਰ ਸੁੰਡੀ ਨੇ ਹਮਲਾ ਵੀ ਕੀਤਾ ਅਤੇ ਮਲ ਮੂਤਰ ਜਿਹੜਾ ਤਾਜ਼ਾ ਕੀਤਾ ਹੋਇਆ, ਫਿਰ ਤਾਂ ਆਪਾਂ ਨੂੰ ਪਤਾ ਲੱਗ ਸਕਦਾ ਵੀ ਸੁੰਡੀ ਜਿਹੜਾ ਨੁਕਸਾਨ ਕਰ ਰਹੀ ਹੈ। ਜੇ ਉਹ ਕੁਛ ਖਾ ਵੀ ਨਹੀਂ ਰਹੀ ਅਤੇ ਆਪਣੀ ਫਸਲ ਦੀ ਜਿਹੜੀ ਆਪਾਂ ਨਾੜ ਪੱਟ ਕੇ ਦੇਖਦੇ ਹਾਂ, ਜੇ ਉਹਦੇ ਵਿੱਚ ਕੋਈ ਉਹ ਤਾਜ਼ਾ ਮਲ ਮੂਤਰ ਨਹੀਂ ਕਰਦੀ ਤਾਂ ਸਮਝੋ ਸੁੰਡੀ ਨੇ ਚਾਰ ਪੰਜ ਦਿਨ ਪਹਿਲਾਂ ਕੁਛ ਖਾਧਾ ਨਹੀਂ। ਖਾਧੇ ਨਾ ਖਾਣ ਦੇ ਤੋੜੇ ਸੁੰਡੀ ਜਿਹੜੀ ਮਰਦੀ ਹੈਗੀ ਆ। ਅਤੇ ਕਾਫੀ ਕਿਸਾਨ ਭਰਾਵਾਂ ਨੇ ਸਪਰੇਅ ਦਾ ਸਹਾਰਾ ਲਿਆ ਅਤੇ ਛਿੱਟੇ ਵਾਲੀਆਂ ਦਵਾਈਆਂ ਦਾ ਸਹਾਰਾ ਲਿਆ ਅਤੇ ਛਿੱਟਾ ਵਗੈਰਾ ਦੇ ਕੇ ਅਤੇ ਜਿਹੜੀ ਕਣਕ ਚੰਗੀ ਕਰ ਰੱਖੀ ਹੈ। ਇਸ ਕਣਕ ਨੂੰ ਵੀ ਸੁਪਰ ਸੀਡਰ ਦੇ ਨਾਲ ਬੀਜਿਆ ਗਿਆ ਹੈਗਾ ਅਤੇ ਕਣਕ ਵਧੀਆ ਜੰਮੀ ਹੈਗੀ ਆ। ਮਾੜੀ ਮੋਟੀ ਸੁੰਡ ਦੀ ਪ੍ਰੋਬਲਮ ਸੀ ਅਤੇ ਲੈਮੜਾ ਕਰਾਟਾ ਵਗੈਰਾ ਯੂਜ਼ ਕਰਕੇ ਕਿਸਾਨ ਨੇ ਜਿਹੜਾ ਇਸ ਬਮ ਸੁੰਡੀ ਤੋਂ ਜਿਹੜਾ ਛੁਟਕਾਰਾ ਪਾਇਆ ਹੈਗਾ। ਕਿਉਂਕਿ ਇਸ ਸੁੰਡੀ ਦਾ ਦੇਖੋ ਸੁਪਰ ਸੀਡਰ ਦੇ ਨਾਲ ਕੋਈ ਮਤਲਬ ਨਹੀਂ ਹੈਗਾ। ਦੇਖੋ ਸੁਪਰ ਸੀਡਰ ਦੇ ਵਿੱਚ ਸੁੰਡੀ ਆਉਣ ਦਾ ਕੋਈ ਜਿਹੜਾ ਉਹ ਨਹੀਂ ਹੈਗਾ ਵੀ ਇਹਦੀ ਵਿਧੀ 'ਚ ਆਉਣੀ ਆ, ਉਹ ਕਿਸੇ ਵਿਧੀ ਵਿੱਚ ਜਿਹੜੀ ਆ ਸਕਦੀ ਹੈਗੀ ਆ।
ਤੇ ਕਿ ਕਾਫੀ ਕਿਸਾਨ ਭਰਾਵਾਂ ਨੇ ਕਣਕਾਂ ਵਾਹੀਆਂ ਵੀ ਨੇ, ਜਿੱਥੇ ਕਿਤੇ ਜ਼ਿਆਦੇ ਜਿਹੜਾ ਗੁਲਾਬੀ ਸੁੰਡੀ ਨੇ ਜਿਹੜਾ ਹਮਲਾ ਕੀਤਾ ਹੈਗਾ ਸੀਗਾ, ਉਹਦੇ ਕਰਕੇ ਵੀ ਕਿਤੇ ਨਾ ਕਿਤੇ ਕਿਸਾਨ ਭਰਾਵਾਂ ਨੇ ਕਣਕ ਨੂੰ ਵਾਹਿਆ ਤੇ ਦੁਬਾਰੇ ਕਣਕ ਦਾ ਜਿਹੜਾ ਬੀਜ ਬਿਜਾਰਾ ਕੀਤਾ ਹੈਗਾ, ਕਿਉਂਕਿ ਗੁਲਾਬੀ ਸੁੰਡੀ ਹੀ ਆ, ਕੋਈ ਸਿਉਂਕ ਵਾਲਾ ਸੁੰਡ ਨਹੀਂ ਆਪਾਂ ਜਿਹੜਾ ਇਹਨੂੰ ਕਹਿ ਸਕਦੇ, ਕਿਉਂਕਿ ਇਹਦੇ ਨਾਲ ਕਿਤੇ ਨਾ ਕਿਤੇ ਦੌਗੀਆਂ ਵੀ ਉੱਡ ਜਾਂਦੀਆਂ ਨੇ ਜਾਂ ਦੌਗੀਆਂ ਵੈਸੇ ਪੀਲੀਆਂ ਪੈ ਜਾਂਦੀਆਂ ਨੇ। ਕਿਸਾਨ ਭਰਾ ਕਹਿੰਦਾ ਪਤਾ ਨਹੀਂ ਸੁੰਡੀ ਕਰਕੇ। ਜੇ ਗੋਭ ਦੇ ਵਿੱਚੋਂ ਇਸ ਤਰ੍ਹਾਂ ਤੁਹਾਨੂੰ ਲੱਗਦਾ, ਜਿਵੇਂ ਸਕਰੀਨ ਦੇ ਉੱਪਰ ਫੋਟੋ ਚੱਲ ਰਹੀ ਆ, ਤੇ ਵੀ ਜੇ ਤਾਂ ਇਸ ਤਰ੍ਹਾਂ ਕਣਕ ਪੀਲੀ ਹੈਗੀ ਆ, ਗੋਹ ਪੱਟਦੇ ਹੋ ਤਾਂ ਥੱਲੋਂ ਖਾਧੀ ਹੋਈ ਆ, ਫਿਰ ਤਾਂ ਸੁੰਡੀ ਦਾ ਹਮਲਾ ਹੈਗਾ। ਨਹੀਂ, ਇੱਕ ਕਿਸਾਨ ਕੱਲ੍ਹ ਸਪਰੇਅ ਕਰ ਰਿਹਾ ਸੀਗਾ ਪੰਜ ਸੌ ਪੰਜ ਦੀ ਕਲੋਰੋਸੈਪਰ ਦੀ, ਕਹਿੰਦਾ ਵੀ ਸੁੰਡ ਦੇ ਕਰਕੇ ਬਈ ਕਣਕ ਪੀਲੀ ਪਈ ਹੈ। ਜਦੋਂ ਕਣਕ ਦੇ ਵਿੱਚ ਗਏ, ਕਣਕ ਦਾ ਬੂਟਾ ਪੱਟ ਕੇ ਦੇਖਿਆ ਤਾਂ ਉਹਦੇ ਵਿੱਚ ਕੋਈ ਸੁੰਡੀ ਨਹੀਂ ਸੀ, ਉਹ ਪਾਣੀ ਵੱਧ ਲੱਗਣ ਦੇ ਕਰਕੇ ਹੀ ਜਿਹੜੀ ਕਣਕ ਪੀਲੀ ਪੈ ਗਈ, ਕਿਉਂਕਿ ਕਣਕ ਪੀਲੀ ਕੋਈ ਗੁਲਾਬੀ ਸੁੰਡੀ ਦੇ ਹਮਲੇ ਦਾ ਨਹੀਂ ਪੈਂਦੀ। ਗੁਲਾਬੀ ਸੁੰਡੀ ਮੈਗਨੀਜ਼ ਦੀ ਕਮੀ ਕਰਕੇ ਹੋ ਸਕਦੀ ਹੈ, ਆਪਣੀ ਸਲਫਰ ਦੀ ਕਮੀ ਵੀ ਹੋ ਸਕਦੀ ਹੈ, ਕਾਫੀ ਤੱਤਾਂ ਦੀ ਕਮੀ ਕਰਕੇ ਜਿਹੜੀ ਫਸਲ ਪੀਲੀ ਤੁਹਾਨੂੰ ਦਿਖਾਈ ਦੇ ਸਕਦੇ ਆ, ਪਰ ਇਹ ਨਹੀਂ ਕਹਿ ਸਕਦੇ ਵੀ ਉਹ ਗੁਲਾਬੀ ਸੁੰਡੀ ਦਾ ਹਮਲਾ ਹੋ ਗਿਆ ਹੈ ਨਾ, ਵੀ ਉਹਦੇ ਕਰਕੇ ਹੀ ਜਿਹੜੀ ਉਹ ਭੀਲਕ ਦਿਖਾ ਰਹੀ ਆ। ਤੇ ਬਾਹਲਾ ਇਹ ਤੋਂ ਘਬਰਾਉਣਾ ਨਹੀਂ ਚਾਹੀਦਾ, ਇੱਕ ਅੱਧੀ ਵਾਰੀ ਦਵਾਈ ਯੂਜ਼ ਕਰਕੇ ਦੇਖ ਲਓ। ਜੇ ਤੁਹਾਨੂੰ ਲੱਗਦਾ ਵੀ ਯਾਰ ਹਾਂ ਆਪਣੇ ਇਸ ਦਵਾਈ ਨੇ ਕੰਮ ਕੀਤਾ, ਤਾਂ ਦੁਬਾਰੇ ਨਾ ਵਰਤੋ, ਕੋਈ ਤੱਤਾਂ ਵਾਲੀਆਂ ਸਪਰੇਹਾਂ ਵਗੈਰਾ ਕਰ ਲਓ, ਕਿਉਂਕਿ ਜ਼ਿਆਦੇ ਕਈ ਵਾਰ ਡਰ ਦਾ ਮਾਹੌਲ ਵੀ ਬਣ ਜਾਂਦਾ, ਫਿਰ ਕਿਸਾਨ ਵੀ ਉਦੋਂ ਘਬਰਾ ਜਾਂਦੇ ਆ ਵੀ ਆਹ ਸਿਆਪਾ ਪਤਾ ਨਹੀਂ ਕਿੱਥੋਂ ਖੜ੍ਹਾ ਹੋ ਗਿਆ, ਕਣਕ 'ਚ ਤਾਂ ਕਦੇ ਸੁੰਡੀ ਨਹੀਂ ਸੁਣੀ ਸੀ, ਇਹ ਤਾਂ ਕਣਕ ਨੂੰ ਖਾਈ ਜਾਂਦੇ ਆ, ਕਣਕ ਜੰਮਦੇ ਸਾਰ ਹੀ ਖਾ ਜਾਂਦੇ ਆ। ਤੇ ਦਿਨ ਦੇ ਟਾਈਮ ਦੇਖੋ ਆਪਾਂ ਪਾਣੀ ਲਾਉਂਦੇ ਹੈਗੇ, ਦਿਨ ਦੇ ਟਾਈਮ ਦਵਾਈ ਵਗੈਰਾ ਦਾ ਜਿਹੜਾ ਛਿੱਟਾ ਦੇਣਾ ਹੈਗਾ। ਜੇ ਕਿਤੇ ਕਿਸਾਨ ਭਰਾ ਪਾਣੀ ਲਾ ਵੀ ਰਹੇ ਆ ਨਾ, ਬਾਹਲਾ ਘਬਰਾਉਣਾ ਨਹੀਂ ਚਾਹੀਦਾ, ਬਾਹਲੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਪੰਜ ਪਰਸੈਂਟ ਲੈਮੜਾ ਦਾ ਇੱਕ ਲੀਟਰ ਵਰਤ ਲਓ ਜਾਂ ਕਲੋਰੋਸੈਪਰ ਦਾ ਅੱਧਾ ਲੀਟਰ ਵਰਤ ਲਓ। ਪਰਫੈਨੋਸੈਪਰ ਆਉਂਦੀ ਹੈ ਜਿਹੜੀ ਚਾਰ ਸੌ ਚਾਰ ਕਹਿੰਦੇ ਜਿਹਨੂੰ, ਤੜਕਾ ਚਾਰ ਸੌ ਚਾਰ ਕਹਿੰਦੇ ਆ, ਉਹਦਾ ਵੀ ਇੱਕ ਲੀਟਰ ਦੋ ਕਿੱਲਿਆਂ ਦੇ ਵਿੱਚ ਛਿੱਟਾ ਦੇਣਾ ਹੈਗਾ ਤੇ ਕੰਟਰੋਲ ਹੋਵੇਗਾ। ਧੰਨਵਾਦ।